ਕੱਲ ਜਿਹੜੀ ਮੀਟਿੰਗ ਤੇਰਾਂ ਕਿਸਾਨ ਲੀਡਰਾਂ ਦੀ ਹੋਈ ਸੀਗੀ ਹੋਮ ਮਿਨਿਸਟਰ ਅਮਿਤ ਸ਼ਾਹ ਦੇ ਨਾਲ, ਉਸ ਦੇ ਵਿੱਚ ਕਿਹਾ ਗਿਆ ਸੀਗਾ ਕਿ ਇੱਕ ਪ੍ਰਪੋਜ਼ਲ ਜਿਹੜਾ ਹੈ ਜਿਹੜਾ ਸੰਗਠਨ ਨੇ ਉਹਨਾਂ ਨੂੰ ਦਿੱਤਿਆ ਜਾਊਗਾ ਤਾਂ ਕਿ ਉਸ ਦੇ ਉੱਤੇ ਉਹ ਵਿਚਾਰ ਕਰਨ, ਜਿਹੜਾ ਧਰਨਾ ਚੱਲਿਆ ਹੈ ਖੇਤੀ ਕਾਨੂੰਨਾਂ ਰੱਦ ਕਰਾਉਣ ਨੂੰ ਮੰਗ ਦੀ ਮੰਗ ਨੂੰ ਲੈ ਕੇ। ਸਾਡੇ ਨਾਲ ਨੇ ਆਲ ਇੰਡੀਆ ਕਿਸਾਨ ਸਭਾ ਦੇ ਲੀਡਰ ਮੇਜਰ ਸਿੰਘ ਜੀ, ਜਿਹੜੇ ਜਿਨ੍ਹਾਂ ਨੂੰ ਹੁਣੇ-ਹੁਣੇ ਜਿਹੜਾ ਹੈਗਾ ਪ੍ਰਪੋਜ਼ਲ ਜਿਹੜਾ ਹੈਗਾ ਸੈਂਟਰਲ ਗਵਰਨਮੈਂਟ ਦਾ ਮਿਲਿਆ ਹੈ, ਸੋ ਉਹਨਾਂ ਨਾਲ ਅਸੀਂ ਗੱਲ ਕਰਾਂਗੇ। ਮੇਜਰ ਸਿੰਘ ਜੀ, ਪ੍ਰਪੋਜ਼ਲ ਤੁਹਾਨੂੰ ਮਿਲ ਗਿਆ ਹੈ ਹੁਣ?
ਦੇਖੋ, ਕੱਲ ਜਿਹੜੀ ਅਮਿਤ ਸ਼ਾਹ ਨਾਲ ਮੀਟਿੰਗ ਹੋਈ ਸੀ, ਉਹਦੇ ਵਿੱਚ ਇਹ ਗੱਲ ਚੱਲੀ ਤੀ ਵੀ ਕਿਸਾਨ ਕਾਨੂੰਨਾਂ ਨੂੰ ਤਿੰਨਾਂ ਨੂੰ ਰੱਦ ਕਰਾਉਣਾ ਚਾਹੁੰਦੇ ਆ। ਸਰਕਾਰ ਕਹਿੰਦੀ ਤੀ ਵੀ ਅਸੀਂ ਇਹਨਾਂ ਦੇ ਵਿੱਚ ਸੋਧ ਕਰਨੀ ਚਾਹੁੰਦੇ ਆ। ਉੱਥੇ ਚੱਲਿਆ ਵੀ ਅਸੀਂ ਜਿਹੜਾ ਹੈ ਪ੍ਰਦੂਸ਼ਣ ਵਾਲਾ ਉਹਦੇ ਵਿੱਚੋਂ ਕਿਸਾਨ ਦਾ ਸ਼ਬਦ ਕੱਢ ਦਿੰਦੇ ਆ, ਐਮਐਸਪੀ ਦੀ ਗਰੰਟੀ ਕਰ ਦਿੰਦੇ ਆ, ਜਿਹੜਾ ਬਿਜਲੀ ਬਿੱਲ ਹੈ ਉਹਨੂੰ ਖਤਮ ਕਰ ਦਿਆਂਗੇ, ਪਰ ਘੱਟੋ ਘੱਟ ਕਿਸਾਨਾਂ ਨੂੰ ਇਹਦੇ ਸੋਧ ਦੇ ਉੱਤੇ ਸਹਿਮਤ ਹੋਣਾ ਚਾਹੀਦਾ ਹੈ। ਕਿਸਾਨ ਆਗੂਆਂ ਨੇ ਕਿਹਾ ਸਭ ਤੋਂ ਪਹਿਲਾਂ ਹੈ ਤਿੰਨੇ ਕਾਨੂੰਨ ਰੱਦ ਕਰਾਉਣਾ, ਬਾਕੀ ਦੀਆਂ ਮੰਗਾਂ ਬਾਅਦ ਚ ਨੇ। ਫਿਰ ਉੱਥੋਂ ਗੱਲ ਨੂੰ ਇਹ ਚੱਲਿਆ ਵੀ ਸਰਕਾਰ ਕੱਲ ਨੂੰ ਆਪਣੀ ਉੱਚ ਪੱਧਰੀ ਮੀਟਿੰਗ ਕਰੂਗੀ। ਅੱਜ ਕੈਬਨਿਟ ਦੀ ਮੀਟਿੰਗ ਹੋਈ ਹੈ ਵੀ ਆਪਣੀ ਪ੍ਰਪੋਜ਼ਲ ਭੇਜੇ ਸਰਕਾਰ, ਅਸੀਂ ਪ੍ਰਪੋਜ਼ਲ ਨੂੰ ਪੜ੍ਹ ਕੇ ਅਗਲੀ ਮੀਟਿੰਗ ਸਰਕਾਰ ਦੀ ਜਾਵਾਂਗੇ। ਅੱਜ ਗਿਆਰਾਂ ਵਜੇ ਦਾ ਟਾਈਮ ਸੀ, ਸਰਕਾਰ ਨੇ ਇਹ ਪ੍ਰਪੋਜ਼ਲ ਭੇਜੀ ਹੈ, ਇਹਦੇ ਵਿੱਚ ਪੜ੍ਹ ਕੇ ਪਤਾ ਲੱਗੂ, ਇਹਦੇ ਉੱਤੇ ਮੀਟਿੰਗ ਹੋਊਗੀ ਵੀ ਇਹਦੇ ਵਿੱਚ ਸਰਕਾਰ ਕਹਿਣਾ ਕੀ ਚਾਹੁੰਦੀ ਹੈ। ਜੇ ਪ੍ਰਪੋਜ਼ਲ ਪੌਜ਼ੀਟਿਵ ਹੈ ਇਸ ਗੱਲ ਦੇ ਉੱਤੇ ਵੀ ਉਹ ਤਿੰਨੇ ਕਾਨੂੰਨ ਰੱਦ ਕਰਨ ਵੱਲ ਕੋਈ ਸੰਕੇਤ ਕਰ ਰਹੇ ਹੈ, ਹਾਮੀ ਭਰ ਰਹੇ ਹੈ, ਤਾਂ ਮੀਟਿੰਗ 'ਚ ਵਿਚਾਰ ਕੇ ਕੱਲ ਦੀ ਮੀਟਿੰਗ ਸਰਕਾਰ ਨਾਲ ਕੀਤੀ ਜਾ ਸਕਦੀ ਹੈ। ਜੇ ਉਸੇ ਜਗ੍ਹਾ ਤੇ ਖੜੇ ਨੇ ਵੀ ਅਸੀਂ ਇਹਨਾਂ ਨੂੰ ਰੱਦ ਹੀ ਕਰ ਸਕਦੇ ਹਾਂ, ਜਿਸ ਤਰ੍ਹਾਂ ਕੱਲ ਉਹ ਮਜਬੂਰ ਕਹਿ ਰਹੇ ਸੀ, ਇਹ ਸਭ ਤੱਕ ਚਲੇ ਗਏ ਮੰਤਰੀ ਸਾਹਿਬ ਵੀ ਸਾਡੀ ਮਜਬੂਰੀ ਹੈ, ਜੇ ਅਸੀਂ ਇਹ ਕਾਨੂੰਨ ਰੱਦ ਕਰਦੇ ਹਾਂ ਤੇ ਕੱਲ ਨੂੰ ਜਿਹੜੇ ਦੂਸਰੇ ਕਾਨੂੰਨ ਨੇ, ਚਾਹੇ ਉਹ ਮੁਲਾਜ਼ਮਾਂ ਦੇ ਖਿਲਾਫ ਹੈ, ਟ੍ਰੇਡ ਯੂਨੀਅਨ ਮਜ਼ਦੂਰਾਂ ਦੇ ਖਿਲਾਫ ਹੈ ਜਾਂ ਦੇਸ਼ ਦੇ ਦੂਸਰੇ ਕਾਨੂੰਨ ਹੈ, ਉਹ ਲੋਕ ਵੀ ਆ ਕੇ ਇਸ ਤਰ੍ਹਾਂ ਦੀ ਗੱਲ ਕਰ ਸਕਦੇ ਆ ਵੀ ਇਹ ਕਾਨੂੰਨਾਂ ਨੂੰ ਵੀ ਰੱਦ ਕਰੋ। ਇਹ ਮਜਬੂਰੀ ਸ਼ਬਦ ਦਾ ਦੀ ਜਿਹੜਾ ਉਹਦਾ ਸੰਕੇਤ ਵੀ ਅਸੀਂ ਕਿਸਾਨਾਂ ਦਾ ਪ੍ਰੈਸ਼ਰ ਇੰਨਾ ਦਬਾਅ ਹੈਗਾ, ਇਕੱਲੇ ਦੇਸ਼ ਦੇ ਕਿਸਾਨ ਜਿਹੜੇ ਲੜ ਰਹੇ ਨਹੀਂ ਲੜ ਰਹੇ, ਦੁਨੀਆ ਦੀਆਂ ਨਜ਼ਰਾਂ ਨੇ ਦਿੱਲੀ ਦੇ ਉੱਤੇ ਵੀ ਕਿਸਾਨ ਕਿਸ ਤਰੀਕੇ ਨਾਲ ਇੱਕ ਸੈਕੂਲਰਿਜ਼ਮ ਦੀ ਭਾਵਨਾ ਲੈ ਕੇ, ਕਿਸਾਨ ਕਿਸੇ ਧਰਮ ਨਾਲ ਹੈ, ਕਿਸੇ ਜਾਤ ਨਾਲ ਹੈ, ਕਿਸੇ ਸੂਬੇ ਦਾ ਹੈ, ਇੱਕੋ ਹੀ ਮਨੋਰਥ ਹੈ, ਮੈਂ ਆਪਣੀ ਖੇਤੀ ਬਚਾਉਣੀ ਹੈ, ਖੇਤੀ ਦਾ ਧੰਦਾ ਬਚਾਉਣਾ ਹੈ, ਉਹਦੇ ਲਈ ਕਿਸਾਨ ਇਹਨਾਂ ਕਾਨੂੰਨਾਂ ਨੂੰ ਰੱਦ ਕਰਾਉਣ ਲਈ ਲੜ ਰਹੇ ਹੈ।
ਤੇ ਹੁਣ ਕਦੋਂ ਮੀਟਿੰਗ ਤੁਹਾਡੀ ਹੋਏਗੀ ਜਿਹੜਾ ਪ੍ਰਪੋਜ਼ਲ ਆਇਆ ਉਹਨੂੰ ਲੈ ਕੇ?
ਵੈਸੇ ਮੀਟਿੰਗ ਹੁਣ ਸ਼ੁਰੂ ਹੋਣ ਵਾਲੀ ਹੈਗੀ, ਦੂਸਰੀ ਆਲ ਇੰਡੀਆ ਪੱਧਰ ਦੀ ਸਾਰੇ ਸਮੁੱਚੇ ਜੋ ਲੀਡਰਸ਼ਿਪ ਆ ਉਹਦੇ ਵਿੱਚ ਇਹਨੂੰ ਵਿਚਾਰਿਆ ਜਾਊਗਾ, ਵਿਚਾਰ ਕੇ ਅਗਲਾ ਫੈਸਲਾ ਇਹ ਉਹਦੇ ਉੱਤੇ ਨਿਰਭਰ ਕਰਦਾ ਵੀ ਕੱਲ ਦੀ ਮੀਟਿੰਗ ਸਰਕਾਰ ਨਾਲ ਹੋਣੀ ਹੈ, ਕਿੰਨੇ ਵਜੇ ਹੋਣੀ ਹੈ, ਇਹਨੂੰ ਹੁਣ ਵਿਚਾਰਿਆ ਜਾਣਾ ਹੈਗਾ।
ਜੀ, ਇਹ ਸੀਗੇ ਮੇਜਰ ਸਿੰਘ ਜੀ। ਹੁਣੇ ਹੁਣੇ ਜਿਹੜਾ ਹੈਗਾ ਸੈਂਟਰਲ ਗਵਰਨਮੈਂਟ ਦਾ ਜਿਹੜਾ ਪ੍ਰਪੋਜ਼ਲ ਸੀਗਾ ਕਿਸਾਨ ਸੰਗਠਨਾਂ ਨੂੰ ਜਿਹੜਾ ਦਿੱਤਾ ਗਿਆ ਹੈ, ਤੇ ਉਸ ਤੇ ਜਿਹੜਾ ਹੈ ਹੁਣ ਥੋੜੀ ਦੇਰ ਬਾਅਦ ਇਹਨਾਂ ਦੀ ਮੀਟਿੰਗ ਹੋਏਗੀ ਤੇ ਜਥੇਬੰਦੀਆਂ ਫੈਸਲਾ ਕਰਨਗੀਆਂ ਕਿ ਨੈਕਸਟ ਮੀਟਿੰਗ ਜਿਹੜੀ ਹੈ ਸਰਕਾਰ ਨਾਲ ਕਰਨੀ ਹੈ ਕਿ ਨਹੀਂ ਕਰਨੀ ਹੈ, ਜਿਹੜਾ ਇਹ ਪ੍ਰਪੋਜ਼ਲ ਹੈ ਉਹ ਜਿਹੜਾ ਰੱਦ ਕਰਨ ਦੀ ਮੰਗ ਹੈ ਉਹਨੂੰ ਪੂਰਾ ਕਰਦਾ ਹੈ ਕਿ ਨਹੀਂ ਕਰਦਾ ਹੈ।
ਤੁਸੀਂ ਵੇਖ ਰਹੇ ਹੋ A B P Sanjha, ਜੋਸ਼, ਜਜ਼ਬਾ, ਜਨੂੰਨ।